ਇਹ ਆ ਜਾ ਗੰਨੇ ਚੂਪੀਏ, ਗੰਨੇ ਖਾਓ ਤੇ ਬਾਈ ਤਾਕਤ ਪਾਓ। ਆਰਗੈਨਿਕ ਨੇ, ਇਹਦੇ ਵਿੱਚ ਕੋਈ ਰੇਰੂ ਕੁਛ ਨਹੀਂ ਪਾਇਆ ਹੋਇਆ।
ਪੁੱਤ ਜੱਟਾਂ ਦਾ ਪੈਣਾ ਨੀ ਟੁੱਟ ਪੈਣਾ ਤੇ ਪੁੱਠੇ ਪੰਗੇ ਲੈਣਾ ਨੀ ਮੈਨੂੰ ਕਹਿੰਦਾ ਆ ਜਾ ਗੰਨੇ ਚੁੱਪੀਏ, ਆ ਜਾ ਗੰਨੇ ਚੁੱਪੀਏ।
ਆ ਦੇਖੋ ਬਈ ਗੰਡੇ, ਭੁੱਕਾਂ ਵਾਲੇ, ਭੁੱਕਾਂ ਵਾਲੇ, ਭੁੱਕਾਂ ਵਾਲੇ ਗੰਡੇ, ਗੰਡੇ ਥੋੜੇ ਥੋੜੇ ਠੰਡੇ ਠੰਡੇ, ਇਹ ਚਟਣੀ ਚ ਪੈਂਦੇ ਨੇ ਬਾਈ। ਆਹ ਦੇਖੋ ਬਾਈ ਮੱਕੀ ਬੀਜੀ ਹੋਈ ਐ, ਇਹਤੇ ਲੱਗਣਗੀਆਂ ਛੱਲੀਆਂ, ਫਿਰ ਭੁੰਨ ਕੇ ਖਾਵਾਂਗੇ ਜਾਂ ਫਿਰ ਛੱਲੀਆਂ ਤੋੜ ਕੇ ਦਾ ਆਟਾ ਮੱਕੀ ਦਾ ਬਣਾਵਾਂਗੇ, ਫਿਰ ਸਾਗ 'ਚ ਵੀ ਪਾਵਾਂਗੇ। ਇਹ ਆਰਗੈਨਿਕਸ ਹੈ ਬਾਈ, ਆਰਗੈਨਿਕਸ ਇਹ।
ਮੱਕੀ ਦੀਆਂ ਰੋਟੀਆਂ ਤੇ ਘਰ ਸਾਗ ਦਾ, ਠਾਰਦਾ ਹੱਡਾਂ ਨੂੰ ਪਾਲਾ ਪੌਂ ਮਾਗਦਾ ਹੋਏ ਨੀ।
ਏ ਮੱਕੀ ਦੀਆਂ ਰੋਟੀਆਂ, ਵੇ ਮੱਕੀ ਦੀਆਂ ਰੋਟੀਆਂ ਤੇ ਘਰ ਦਾਲ ਦਾ।
ਮਿਰਚਾਂ, ਹਰੀਆਂ ਮਿਰਚਾਂ, ਇਹ ਚ ਕੋਈ ਰੇਰੂ ਨਹੀਂ ਪਾਇਆ, ਆਰਗੈਨਿਕਸ ਹੈ ਇਹ, ਚਟਨੀ ਚ ਪੈਣੀ ਆ, ਨਾਲੇ ਸਬਜ਼ੀ ਚ, ਦਾਲ ਚ, ਸਬਜ਼ੀ ਚ। ਉਧਰ ਬਈ ਧਨੀਆ ਧੁਨੀਆ ਬੀਜਿਆ ਹੋਇਆ ਹੈਗਾ, ਉਧਰ ਦਿਖਾਉਣਾ ਤੁਹਾਨੂੰ। ਆਜੋ, ਅਮਰੂਦ ਵਧੀਆ ਆਰਗੈਨਿਕ ਬਣਾਏ ਹੋਏ। ਆ ਬਈ ਸੰਤਰਾ ਹੈਗਾ, ਸੰਤਰਾ। ਤੇ ਆਹ ਹੈ ਬਈ ਅਮਰੂਦ, ਆਰਗੈਨਿਕਸ ਅਮਰੂਦ, ਅਮਰੂਦ। ਇੱਧਰ ਬਾਈ ਹੈਗਾ ਨਿੰਬੂ ਲਾਇਆ ਹੋਇਆ, ਨਿੰਬੂ। ਆਹ ਦੇਖੋ ਨਿੰਬੂ, ਆਰਗੈਨਿਕਸ ਹੈ, ਇਹ 'ਚ ਕੋਈ ਰੇਰੂ ਕੁਛ ਨਹੀਂ, ਪੂਰੀ ਤਾਕਤ ਦਊਗਾ ਇਹ। ਆਹ ਇੱਧਰ ਕੱਦੂ ਬੀਜੇ ਹੋਏ ਨੇ ਬਾਈ, ਬਿਨਾਂ ਰੇ ਰੇਹਾਂ ਸਪਰੇਆਂ ਤੋਂ। ਇਹ ਖਾਓ ਤੇ ਤਾਕਤਵਰ ਚੀਜ਼ਾਂ ਪਾਓ ਤੇ ਤਾਕਤ ਪਾਓ, ਸਿਹਤ ਨੂੰ ਵੀ ਵਧੀਆ ਦਿੰਦੇ, ਨਾ ਕੋਈ ਬਿਮਾਰੀ ਲੱਗੇ, ਨਾ ਤੇਜ਼ਾਬ ਬਣੇ, ਕੁਛ ਨਹੀਂ ਬਣਦਾ। ਬਾਜ਼ਾਰ ਚੋਂ ਨਾ ਲਿਆਓ, ਰੇਹਾਂ ਸਪਰੇਹਾਂ ਵਾਲੀਆਂ ਸਬਜ਼ੀਆਂ ਹੁੰਦੀਆਂ ਨੇ। ਇਸ ਘਰੇ ਲਾਓ ਜਾਂ ਖੇਤਾਂ 'ਚ ਲਾਓ, ਜੇ ਤੁਹਾਡੇ ਜਿੱਥੇ ਤੁਹਾਡੇ ਲਵੇ ਥਾਂ ਹੈ, ਤੁਹਾਨੂੰ ਕੋਈ ਬਿਮਾਰੀ ਨਹੀਂ ਲੱਗਦੀ, ਨਾ ਤੇਜ਼ਾਬ ਬਣੇ, ਨਾ ਸਿਰ ਦੁਖੇ, ਨਾ ਕੁਛ ਹੋਰ।